ਜੀ ਤਰਨਤਾਰਨ ਪੁਲਿਸ ਵੱਲੋਂ ਜੋ ਮਾੜਿਆਂ ਅੰਥਰਾਂ ਖਿਲਾਫ ਨਿਰੰਤਰ ਇੱਕ ਮੁਹਿੰਮ ਚੱਲ ਰਹੀ ਹੈ ਉਸ ਮੁਹਿੰਮ ਦੇ ਵਿੱਚ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ ਜਿਹਨੂੰ ਐਸਪੀਡੀ ਅਤੇ ਡੀਐਸਪੀਡੀ ਲੀਡ ਕਰਦੇ ਹਨ ਉਹਨਾਂ ਦੀ ਟੀਮ ਨੂੰ ਇੱਕ ਦੋ ਚੰਗੀਆਂ ਸਫਲਤਾਵਾਂ ਮਿਲੀਆਂ ਨੇ ਇਹਦੇ ਵਿੱਚ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਐਂਡ ਵੈਪਨ ਹੈ ਜਿਹੜਾ ਉਹਦੇ ਮੋਡਿਊਲ ਬਸਟ ਕੀਤੇ ਗਏ ਨੇ ਅ ਪਹਿਲਾ ਹੈਗਾ ਮਕਦਮਾ ਨੰਬਰ 197 ਹੈ ਜਿਹੜਾ ਇਹ ਚਭਾਲ ਥਾਣੇ ਦਾ ਹੈ ਇਹਦੇ ਵਿੱਚ ਦੋ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਐ ਜੋ ਉਹ ਅਰੈਸਟ ਕੀਤੇ ਨੇ ਇਹਨਾਂ ਕੋਲੋਂ 1 ਕਿਲੋ 33 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਾਂ ਰਾਹੀਂ ਜਿਹੜੀ ਹੈ ਹਿਰੋਇਨ ਮੰਗਵਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਈਅਰ ਤੇ ਪੈਡਲਰਸ ਨੇ ਉਹਨਾਂ ਨੂੰ ਸਪਲਾਈ ਕਰਦੇ ਸੀ ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਦੇ ਚ ਅਸੀਂ ਇਸ ਕੇਸ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ। ਨਾਲ ਹੀ ਮੁਕੱਦਮਾ ਨੰਬਰ 211 ਹੈ ਜਿਹੜਾ ਇਹ ਖੇਮ ਕਰਨ ਦਾ ਮੁਕੱਦਮਾ ਹੈ ਜਿਦੇ ਚ ਇੱਕ ਡਰੋਨ ਅਤੇ ਇੱਕ 9mm ਗਲੌਕ ਤੇ ਦੋ ਜ਼ਿੰਦਾ ਰਾਊਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ। ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਹੈ ਜੋ ਅਰੈਸਟ ਕੀਤਾ ਗਿਆ ਹੈ। ਅ ਇਹਦੇ ਜਿਵੇਂ ਸਿਮਿਲਰ ਮੋਡਿਸ ਆਪਰੇਂਡਾ ਇਹ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ ਕੇਸ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੇ ਤਿੰਨੋ ਅਕਿਊਜ਼ ਨੇ ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਕਿ ਜਿਹੜੇ ਸਮਾਨ ਜਿਹੜਾ ਜਿਹੜਾ ਉਹ ਹੀਰਾਂ ਨ ਬੱਕਰੀ ਆ ਟਰੌਂ ਬੱਕਰਾ ਕੀ ਸਾਰੇ ਪਾਕਿਸਤਾਨ ਤੋਂ ਦੋਨਾਂ ਇਸਮਗਦਰਾਂ ਦੇ ਨਾਲ ਅਟੈਚ ਨੇ ਜੀ ਬਿਲਕੁਲ ਤੇ ਤਾਂ ਹੀ ਮੈਂ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਸਮਗਲਿੰਗ ਹੋ ਰਹੀ ਹੈ ਉਸ ਸਿਲਸਿਲੇ ਦੇ ਵਿੱਚ ਸਾਨੂੰ ਚੰਗੀ ਸਫਲਤਾ ਮਿਲੀ ਹੈ ਕੋਈ ਅੰਨਾ ਤੇ ਪਹਿਲਾਂ ਵੀ ਕੇਸ ਦਰਜ ਇਹਦੇ ਵਿੱਚ ਡੂੰਘਾਈ ਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਫਿਲਹਾਲ ਇਹਨਾਂ ਦੇ ਜਿਹੜੇ ਕੇਸ ਇਸ ਸਾਹਮਣੇ ਨਹੀਂ ਆਏ ਕਦੋਂ ਤੋਂ ਮੈਡਮ ਆ ਕੰਮ ਕਰਦੇ ਆ ਰਹੇ ਨੇ ਇਹਦੇ ਵਿੱਚ ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ ਜਿਹੜੇ ਨਾਲ ਦੇ ਬੰਦੇ ਨੇ ਅਸੀਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਸਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ ਵੀ ਕਦੋਂ ਤੋਂ ਕਰਤੇ ਆ ਰਹੇ ਨੇ 3 ਦਿਨ ਦਾ ਪੁਲਿਸ ਰਿਪੋਰਟ ਬੰਦੇ ਕਿੱਥੇ ਲਾਕਾ ਬੰਦੀ ਕੀਤੀ ਜੀ ਤੁਹਾਡੇ ਕੋਲ ਛੋਟੇ ਚਬਾਲ ਨਾ ਕਿਤੇ ਬੰਦੇ ਜਿਹੜਾ ਡਰੋਨ ਸਿਸਟਮ ਆਪਣੇ ਲਗਾਇਆ ਗਿਆ ਵਾ ਗੱਡੀ ਲਗਾਈ ਹੈ ਜੀ ਉਹਦੇ ਜ਼ਰੀਏ ਚੀਜ਼ਾਂ ਸਾਹਮਣੇ ਆਈ ਹੈ ਕਿ ਜਾਂ ਇਹ ਵੈਸੇ ਹੀ ਜਿਹੜੇ ਰਾਤ ਵਗੈਰਾ ਇਸ ਪਾਸ ਬਾਰਡਰ ਤੇ ਅਕਸਰ ਬਿੱਥੇ ਜਾਂਦੇ ਸੀ ਨੇ ਡਰੋਨ ਸਿਸਟਮ ਤੋਂ ਵੱਖਰੇ ਤੌਰ ਤੇ ਰਿਕਵਰੀ ਹੋ ਰਹੀ ਹੈ ਉਹਦਾ ਵੀ ਅਸੀਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਸਾਂਝੀ ਕਰਦੇ ਹਾਂ ਜਿਹੜਾ ਇਹ ਹੈਗਾ ਇਹ ਡਿਫਰੈਂਟ ਇਨਪੁਟ ਤੇ ਕੀਤੀ ਗਈ ਹੈ ਮडम ਜੁੱਸਤਾ ਜਿਮਨੀ ਚਲੰਦਾ ਮਾਹੌਲ ਚਲਦਾ ਤੇ ਆ ਬਾਟ ਤੋਂ ਹਥਿਆਰ ਮਿਲਣੇ ਚਾਹ ਰਹੇ ਨੇ ਕਿਸ ਤਰ੍ਹਾਂ ਸਿਸ਼ਾਰਾ ਕਰਦੇ ਕੀ ਕਰ ਰਹੇ ਨੇ ਇਸ਼ਾਰਾ ਤਾਂ ਜੀ ਇਹਦੇ ਇਹ ਕਰਦੇ ਨੇ ਕਿ ਜੋ ਤਰਨਤਨ پولیس ਹੈ ਮੁਸਤਦੀ ਨਾਲ ਕੰਮ ਕਰ ਰਹੀ ਹੈ ਤੇ ਸਾਡਾ ਨਿਰੰਤਰ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਜੇ ਵੀ ਜਿਸ ਵੀ ਤਰ੍ਹਾਂ ਦੀ ਕੋਈ ਅ ਸਮਗਲਿੰਗ ਦੀ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਐਂਡ ਉਹਦਾ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਹੈ ਉਹਦੀ ਤਫ਼ਤੀਸ਼ ਕੀਤੀ ਜਾਵੇ ਤਾਂ ਕਿ ਜਿਹੜਾ ਪੂਰਾ ਮੋਡਿਊਲ ਹੈ ਉਹ ਖਤਮ ਕੀਤਾ ਜਾ ਸਕੇ ਮੈਨੂੰ ਕੋਈ ਡਰਗ ਮੰਨੀ ਨਹੀਂ ਫੜੀ ਗਈ ਹਜੇ ਇਹਦੇ ਚ ਬਲਾਲ ਜਿਦਾ ਮੈਂ ਦੱਸਿਆ ਕਿ ਹਰੇ ਇਸ ਕੇਸ ਦੇ ਵਿੱਚ ਹੋਰ ਵੀ ਲੋਕ ਇਨਵੋਲਡ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਜਦੋਂ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਸਾਨੂੰ ਹੋਰ ਰਿਕਵਰੀ ਹੋਣਗੀਆ